ਇਹਦੇ ਥੱਲੇ ਵੀ 11 ਲੀਟਰ ਹੀ ਹੈ। ਸਾਰੇ ਮੰਨ ਲਓ ਰਵਾ ਸਾਡਾ ਘਰ ਦਾ ਹੀ ਹੈ।
ਮੰਨ ਲਾ ਵੀ ਮਾਂ ਥੱਲੇ ਵੀ 11 ਲੀਟਰ ਇੱਕ ਡੰਗ ਦਾ ਸੀ।
ਹਾਂ।
ਤੇ ਧੀ ਥੱਲੇ ਵੀ ਆ।
ਹਾਂ।
ਇਹ ਸੂਆ ਹੁਣ?
ਤੀਜਾ।
ਇਹ ਤੀਜਾ ਸੂਆ ਸੂੰਦੀ ਆ।
ਹਾਂਜੀ, ਹਾਂਜੀ।
ਤੇ ਉਹ ਇਹਦੀ ਵੱਡੀ ਛੋਟੀ ਭੈਣ ਕਿ ਵੱਡੀ?
ਹਾਂ, ਉਹ ਛੋਟੀ ਹੈ ਜੀ।
ਉਹ ਇਹ ਤੋਂ ਛੋਟੀ ਆ।
ਹਾਂਜੀ।
ਉਹ ਥੱਲੇ ਕਿੰਨਾ ਕੁ ਦੁੱਧ ਹੈ?
ਉਹਦੇ ਥੱਲੇ ਵੀ ਇੰਨਾ ਹੀ ਹੈ। ਇੱਕੋ ਜਿਹੇ ਆ ਸਾਰੇ, ਘਰ ਦਾ ਰਵਾ ਹੀ ਹੈ ਬਾਈ ਜੀ ਇਹ।
ਠੀਕ ਹੈ।
ਹਾਂ।
ਦੁੱਧ ਫਿਰ 22 ਲੀਟਰ ਬਹੁਤ ਹੁੰਦਾ ਹਨਾ?
ਹਾਂ, ਬਹੁਤ ਹੁੰਦਾ। ਤੇ ਇੱਕ ਇਹ ਨਾ ਦਿੰਦੀਆਂ ਵੀ ਕੱਟੀਆਂ।
ਹਾਂਜੀ।
ਤੇ ਸਾਨੂੰ ਕੱਟਾ ਨੇ ਦਿੱਤਾ ਜਿੱਦੇ ਦੇ ਮੰਨ ਲਓ।
ਠੀਕ ਹੈ।
ਕੱਟੀਆਂ ਹੀ ਆ ਸਾਡੇ ਆ, ਵੱਡੀਆਂ ਛੋਟੀਆਂ ਵੇਚ ਵੀ ਦਿੱਤੀਆਂ, ਪਿਛਲੇ ਸਾਲ ਵੀ ਸੇਲ ਕਰੀ ਸੀ ਇੱਕ, ਮਗਰਲੇ ਸਾਲ ਵੀ।
ਫੁੱਲ ਵਜਨ, ਫੁੱਲ ਕੱਦ ਕਾਠ। ਮੈਨੂੰ ਐ ਇੱਕ ਦੱਸਿਓ ਵੀ ਕੀ ਪਾਉਣੇ ਹੋ ਵੀ ਇੰਨੀਆਂ ਮੋਟੀਆਂ ਹੋਈਆਂ?
ਮੋਟੀਆਂ ਬਾਈ ਜੀ, ਸਾਰੇ ਬੰਨੀ ਦਾ ਦਾਣਾ ਪਾਉਣੇ ਆ ਅਸੀਂ।
ਹਾਂਜੀ।
ਕਣਕ, ਵੜੇਵੇਂ, ਸਰੋਂ ਦੀ ਖਲ, ਫੀਡ।
ਓਕੇ। ਹਾਂਜੀ। ਹਾਂਜੀ।
ਮੈਂ ਨਾ ਸਾਡੇ ਸਾਰੇ ਬੰਨੀਆਂ ਦਾ ਹੀ ਆ।
ਹਾਂਜੀ।
ਵੀ ਸਾਰਾ ਕੁਝ ਹੀ ਵਾਧੂ ਪਾਉਣੇ ਆ।
ਜ਼ਿਆਦਾਤਰ ਕਹਿੰਦੇ ਆ ਵੀ ਤੇਲ ਘਿਓ ਪਾਉਣਾ ਨਹੀਂ ਚਾਹੀਦਾ, ਵੀ ਚਰਬੀ ਚੜ੍ਹ ਜਾਂਦੀ ਆ, ਦੁੱਧ ਤੇ ਨਹੀਂ ਆਉਂਦਾ ਪਸ਼ੂ।
ਅਸੀਂ ਘਿਓ ਤੇਲ ਬਿਨਾਂ ਬਚਦੇ
ਕਿੰਨਾ ਕਿੰਨਾ ਪਾਉਣੇ ਹੋ ਜੀ ਘਿਓ ਤੇਲ ਮੰਨ ਲਓ ਜੇ?
ਅਸੀਂ ਤਾਂ ਜੀ ਹੌਲੀ ਹੌਲੀ ਦੇਈ ਜਾਂਦੇ ਆ।
ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ ਜੀ, ਪਿੰਡ ਲਾਲਬਾਈ, ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਵੀਡੀਓ ਦੇ ਵਿੱਚ ਇੱਕ ਚੰਗੀ ਮੱਝ ਦਿਖਾ ਰਹੇ ਆ, ਚੰਗੇ ਦੁੱਧ ਵਾਲੀ। ਤੇ ਬਾਈ ਕੋਲੇ ਇਹਦੀ ਮਾਂ ਤੇ ਉਹ ਗਾਹਾਂ ਇਹਦੀ ਭੈਣ, ਤਿੰਨੇ ਹੀ ਚੰਗੀਆਂ ਨੇ। ਕਿੰਨਾ ਦੁੱਧ ਕੱਢਿਆ ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆਂ। ਬਾਈ ਦਾ ਨਾਂ ਹੈਗਾ ਜੀ ਮੁਖਪਾਲ, ਨੇੜੇ ਗੁਰਦੁਆਰਾ ਸਾਹਿਬ ਦੇ ਨੇੜੇ ਬਾਈ ਦਾ ਘਰ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆਂ। ਹਾਂਜੀ ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਵਧੀਆ, ਚੜ੍ਹਦੀ ਕਲਾ ਬਾਈ।
ਠੀਕ ਹੈ ਸਿਹਤਾਂ ਜੀ?
ਬਹੁਤ ਵਧੀਆ ਬਾਈ।
ਆਪਣਾ ਪਿੰਡ ਹੈਗਾ ਲਾਲ ਬਾਈ, ਹਨਾ?
ਹਾਂਜੀ, ਹਾਂਜੀ, ਲਾਲ।
ਲਾਲ ਬਾਈ ਗਿੱਦੜਬਾਹੇ ਤੋਂ 7-8 ਕਿਲੋਮੀਟਰ ਤੇ ਆ।
ਹਾਂਜੀ, ਹਾਂਜੀ।
ਇਹ ਰੋਡ ਜਿਹੜਾ ਲੰਬੀ ਰੋਡ ਤੇ ਪਿੰਡ ਦੇ ਰੋਡ ਦੇ ਉੱਤੇ ਹੀ ਪਿੰਡ ਆ, ਹਨਾ?
ਲੰਬੀ ਰੋਡ। ਪਿੰਡ ਦਾ, ਹਾਂਜੀ।
ਠੀਕ ਹੈ। ਜੇ ਆਪਾਂ ਹੁਣ ਦੁੱਧ ਦੀ ਗੱਲ ਕਰੀਏ।
ਹਾਂਜੀ ਬਾਈ।
ਪਹਿਲਾਂ ਤਾਂ ਮਾਂ ਤੋਂ ਹੀ ਆਪਾਂ ਸਟਾਰਟ ਕਰਦੇ ਆ। ਮਾਂ ਥੱਲੇ ਕਿੰਨਾ ਕੁ ਦੁੱਧ ਸੀ? ਹਾਂ, 11 ਲੀਟਰ।
ਹਾਂ, ਇਹਦੇ ਥੱਲੇ ਵੀ 11 ਲੀਟਰ ਹੀ ਹੈ। ਸਾਰੇ ਮੰਨ ਲਓ ਰਵਾ ਸਾਡਾ ਘਰ ਦਾ ਹੀ ਹੈ।
ਮੰਨ ਲਾ ਵੀ ਮਾਂ ਥੱਲੇ ਵੀ 11 ਲੀਟਰ ਇੱਕ ਡੰਗ ਦਾ ਸੀ।
ਹਾਂ।
ਤੇ ਧੀ ਥੱਲੇ ਵੀ ਆ।
ਹਾਂ।
ਇਹ ਸੂਆ ਹੁਣ?
ਤੀਜਾ।
ਇਹ ਤੀਜਾ ਸੂਆ ਸੂੰਦੀ ਆ।
ਹਾਂਜੀ, ਹਾਂਜੀ।
ਤੇ ਉਹ ਇਹਦੀ ਵੱਡੀ ਛੋਟੀ ਭੈਣ ਕਿ ਵੱਡੀ?
ਹਾਂ, ਉਹ ਛੋਟੀ ਹੈ ਜੀ।
ਉਹ ਇਹ ਤੋਂ ਛੋਟੀ ਆ।
ਹਾਂਜੀ।
ਉਹ ਥੱਲੇ ਕਿੰਨਾ ਕੁ ਦੁੱਧ ਹੈ?
ਉਹਦੇ ਥੱਲੇ ਵੀ ਇੰਨਾ ਹੀ ਹੈ। ਇੱਕੋ ਜਿਹੇ ਆ ਸਾਰੇ, ਘਰ ਦਾ ਰਵਾ ਹੀ ਹੈ ਬਾਈ ਜੀ ਇਹ।
ਠੀਕ ਹੈ।
ਹਾਂ।
ਦੁੱਧ ਫਿਰ 22 ਲੀਟਰ ਬਹੁਤ ਹੁੰਦਾ ਹਨਾ?
ਹਾਂ, ਬਹੁਤ ਹੁੰਦਾ। ਤੇ ਇੱਕ ਇਹ ਨਾ ਦਿੰਦੀਆਂ ਵੀ ਕੱਟੀਆਂ।
ਹਾਂਜੀ।
ਤੇ ਸਾਨੂੰ ਕੱਟਾ ਨੇ ਦਿੱਤਾ ਜਿੱਦੇ ਦੇ ਮੰਨ ਲਓ।
ਠੀਕ ਹੈ।
ਕੱਟੀਆਂ ਹੀ ਆ ਸਾਡੇ ਆ, ਵੱਡੀਆਂ ਛੋਟੀਆਂ ਵੇਚ ਵੀ ਦਿੱਤੀਆਂ, ਪਿਛਲੇ ਸਾਲ ਵੀ ਸੇਲ ਕਰੀ ਸੀ ਇੱਕ, ਮਗਰਲੇ ਸਾਲ ਵੀ ਸੇਲ।
ਮੰਨ ਲਾ ਵੀ ਹੁਣ ਇਹਦੀ ਮਾਂ ਕਿੰਨਵੇਂ ਸੂਏ ਹੋਊ?
ਇਹ ਹੈਗੀ ਚੌਥੇ।
ਇਹ
ਚੌਥੇ।
ਪੰਜਵੇਂ ਸੂਏ।
ਚੌਥੇ, ਪੰਜ, ਠੀਕ ਹੈ। ਹੁਣ ਇਹਦਾ ਰੇਟ ਕੀ ਕਰਤਾ ਜੀ, ਫੇਰ ਹੀ ਤੋਰਾਂਗੇ ਆਪਾਂ।
ਬਾਈ ਜੀ, ਰੇਟ ਇਹਦਾ 3 ਲੱਖ ਰੁਪਈਆ, ਬਾਕੀ ਮਾਣ ਤਾਨ ਕਰ ਦਿਆਂਗੇ।
ਮਾਣ ਤਾਨ ਤਿੰਨ ਚੋਂ ਹੋ ਜਾਊਗਾ।
ਹਾਂ।
ਠੀਕ ਹੈ, ਤੋਰੋ ਜੀ ਇੱਕ ਵਾਰੀ।
ਬਾਈ ਕਹਿੰਦਾ ਵੀ 3 ਲੱਖ ਜਿਹੜਾ ਰੇਟ ਹੈ, ਮਾਣ ਤਾਣ ਹੋ ਜਾਣਾ, ਫੁੱਲ ਵਜਨ, ਫੁੱਲ ਕੱਦ ਕਾਠ। ਮੈਨੂੰ ਐ ਇੱਕ ਦੱਸਿਓ ਵੀ ਕੀ ਪਾਉਣੇ ਹੋ ਵੀ ਇੰਨੀਆਂ ਮੋਟੀਆਂ ਹੋਈਆਂ?
ਮੋਟੀਆਂ ਬਾਈ ਜੀ, ਸਾਰੇ ਬੰਨੀ ਦਾ ਦਾਣਾ ਪਾਉਣੇ ਆ ਅਸੀਂ।
ਹਾਂਜੀ।
ਕਣਕ, ਵੜੇਵੇਂ, ਸਰੋਂ ਦੀ ਖਲ, ਫੀਡ।
ਓਕੇ। ਹਾਂਜੀ। ਹਾਂਜੀ।
ਮੈਂ ਨਾ ਸਾਡੇ ਸਾਰੇ ਬੰਨੀਆਂ ਦਾ ਹੀ ਆ।
ਤੇਲ ਵੀ, ਘਿਓ ਵੀ, ਸਾਰਾ ਕੁਝ ਹੀ ਵਾਧੂ ਪਾਉਣੇ ਆ ਜੀ।
ਹਾਂਜੀ। ਜ਼ਿਆਦਾਤਰ ਕਹਿੰਦੇ ਵੀ ਤੇਲ ਘਿਓ ਪਾਉਣਾ ਨਹੀਂ ਚਾਹੀਦਾ, ਵੀ ਚਰਬੀ ਚੜ ਜਾਂਦੀ ਆ, ਦੁੱਧ ਤੇ ਨਹੀਂ ਆਉਂਦਾ ਪਸ਼ੂ।
ਨਾ ਜੀ, ਅਸੀਂ ਘਿਓ ਤੇਲ ਬਿਨਾਂ ਬਚਦੀ ਨਹੀਂ ਕਿਸੇ।
ਕਿੰਨਾ ਕਿੰਨਾ ਪਾਉਣੇ ਹੋ ਜੀ ਘਿਓ ਤੇਲ ਮੰਨ ਲਓ ਜੇ?
ਅਸੀਂ ਤਾਂ ਜੀ ਹੌਲੀ ਹੌਲੀ ਦੇਈ ਜਾਂਦੇ ਆ ਕਿਸੇ ਨਿੱਕ ਬਾਹਲੀ ਗੱਲ ਕੀ ਆ, ਉਹਨਾਂ ਨੂੰ ਵੀ ਦੇਈ ਜਾਂਦੇ
ਸਾਰਿਆਂ ਨੂੰ, ਨਿੱਕਿਆਂ ਨੂੰ ਦੇਈਏ ਨੇ ਪਾਪੇ ਦਾ ਸੁਭਾਅ।
ਨਹੀਂ ਨਹੀਂ, ਮੰਨ ਲਾ ਸੂਣ ਵੇਲੇ ਦਿੰਦੇ ਹੋ ਕਿ ਸੂਣ ਤੋਂ?
ਆ। ਪਹਿਲਾਂ ਹੀ 2 ਮਹੀਨੇ ਜਦੋਂ ਗੱਭ ਹੋ ਜਦੋਂ ਦੇਣ ਲੱਗ ਜਾਂਦੇ ਆ।
ਕਿੰਨਾ ਦਿੰਦੇ ਹੋ ਮੰਨ ਲਾ ਵੀ 100 ਗ੍ਰਾਮ ਡੋਜ਼ ਦੀ ਕਿ 50 ਕਿ 200 150?
ਗਲਾਸੀ ਆ ਬਾਈ ਉਹ 2.5 3 ਮਤਲਬ ਪੈਂਦਾ ਚ 150।
ਦੋ ਢਾਈ ਸੌ ਗ੍ਰਾਮ।
150 ਗ੍ਰਾਮ ਪੈਂਦਾ ਗਲਾਸੀ 'ਚ ਇੱਕ
ਬਸ ਉਹ ਪਾਪੇ ਦਾ ਸੁਭਾਅ ਉਹ ਦੇਈ ਆ
ਹਾਂ, ਉਹ ਦੇਈ ਜਾਂਦੇ ਆ।
ਸਰੋਂ ਦਾ ਤੇਲ।
ਸਰੋਂ ਦਾ।
ਸਰੋਂ ਦਾ।
ਠੀਕ ਹੈ, ਤੇ ਘਿਓ ਵੀ ਚਾਰ ਦਿੰਦੇ ਹੋ।
ਹਾਂ, ਘਿਓ ਵੀ ਹਰ ਦੇਣਾ ਵਾ, ਕੰਮ ਹੀ ਬੜਾ ਇਹ ਆ, ਹੋਰ ਦੂਜਾ ਕੰਮ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਆਮ ਤੌਰ ਤੇ ਮਿੱਤਰੋ ਵੱਡੇ ਵੱਡੇ ਡਾਕਟਰ ਕਹਿੰਦੇ ਆ ਵੀ ਜੇ ਘਿਓ ਚਾਰਤਾ ਤਾਂ ਪਸ਼ੂ ਦੁੱਧ ਤੇ ਨਹੀਂ ਆਉਂਦਾ, ਪਰ ਜੇ ਬਾਈਆਂ ਦੀ ਗੱਲ ਕਰੀਏ ਤਾਂ ਨਾਲੇ ਵਜਨ ਫੁੱਲ, ਕੱਦ ਕਾਠ ਬਹੁਤ ਸੋਹਣਾ, ਤੇ ਨਾਲੇ ਬਾਈ ਕਹਿੰਦੇ ਵੀ ਘਿਓ ਤੇ ਤੇਲ ਅਸੀਂ ਡੇਲੀ ਦਿੰਦੇ ਆ ਜਦੋਂ 2 ਮਹੀਨਿਆਂ ਦੀ ਗੱਭਣ ਹੋ ਜਾਂਦੀ ਆ।
ਲਗਾਤਾਰ ਹੀ ਦੇਈ ਜਾਂਦੇ ਆ।
ਠੀਕ ਆ। ਹਾਂ, ਬੰਨ ਦਿਓ ਜੀ ਇਹਨੂੰ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਆ, ਵਜਨ ਫੁੱਲ ਆ, ਕੱਦ ਕਾਠ ਬਹੁਤ ਚੰਗਾ, ਤੇ ਚੰਗੇ ਜਿੰਨਾ ਸਾਹਣ ਦਾ ਵਜਨ ਹੁੰਦਾ ਮਿੱਤਰੋ ਓਨਾ ਵਜਨ ਹੈ। ਥੋੜੀ ਜਿਹੀ ਭਲ ਜ਼ਰੂਰ ਹੈ ਇੱਕ ਪਾਸੇ ਬੈਠੀ ਕਰਕੇ, ਤੇ ਕੁੰਡੀ ਝੋਟੀ ਆ।
ਇਹ ਰਵਾਇਤੀ ਹੈ ਜੀ ਸਾਰੇ ਦਾ, ਇਹ ਸਾਰੇ ਦਾ ਵੀ ਨਹੀਂ ਇੱਕ।
ਹਾਂਜੀ, ਠੀਕ ਹੈ। ਤੇ ਮੰਨ ਲਾ ਵੀ ਸਾਂਭਦੇ ਤੁਸੀਂ ਹੋ ਕਿ?
ਸਾਰਾ ਪਰਿਵਾਰ ਹੀ ਸਾਂਭਦਾ ਜੀ,
ਅਸੀਂ ਆਪ ਸਾਂਭਦੇ ਹਾਂ ਜੀ, ਪਰਿਵਾਰ ਬੁੜੀਆਂ ਅਸੀਂ ਆਪ, ਹੋਰ ਦੀ ਭੇਜਦੇ ਹੀ ਨਹੀਂ।
ਠੀਕ ਹੈ, ਆਪ ਹੀ ਸਾਂਭਦੇ ਹੋ। ਠੀਕ ਹੈ।
ਸਾਡੇ ਘਰ ਦੇ ਮੈਂਬਰ ਸਾਰੇ ਅਸੀਂ ਆਪ ਹੀ ਸਾਂਭਦੇ।
ਜਿਵੇਂ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਪਿਛਲੇ ਸਾਲ ਵੇਚੀ ਸੀ ਕਿ ਉਦੋਂ ਪਹਿਲਾਂ ਵੇਚੀ ਸੀ ਚੰਗੀ?
ਇਹ 2 ਸਾਲ ਹੋ ਗਏ ਉਹਦਾ।
2 ਸਾਲ। ਕਿੰਨਾ ਦੁੱਧ ਸੀ ਉਹ ਥੱਲੇ?
ਉਹਦੇ ਹੇਠਾਂ ਵੀ ਇੰਨੇ ਹੀ
ਇਹ ਇੰਨਾ ਹੀ ਸੀਗਾ ਜੀ।
ਇਹਦੀ ਭੈਣ ਹੀ ਸੀ?
ਸੀਗੇ ਜੀ ਦੁੱਧ।
ਹਾਂ, ਇਹਦੀ ਭੈਣ ਸੀ।
ਠੀਕ ਹੈ। ਪਹਿਲੇ ਸੂਏ ਦੀ ਹੋਣੀ ਆ ਉਹ?
ਹਾਂ, ਇਹਦੀ ਪਹਿਲੇ ਸੂਏ ਦੀ ਸੀ।
ਠੀਕ ਹੈ। ਦੁੱਧ ਉਹਦੇ ਥੱਲੇ ਵੀ 22 ਲੀਟਰ ਸੀ।
ਹਾਂ, ਉਹਨਾਂ ਬਾਈ
ਤੇ ਉਹ ਕਿੰਨੇ ਦੀ ਵੇਚੀ ਸੀ ਉਦੋਂ?
ਉਦੋਂ 180 ਦੀ ਵੇਚੀ ਸੀ।
180 ਦੀ। ਠੀਕ ਹੈ। ਫਿਰ ਇਹਦਾ ਮਤਲਬ ਪਿੰਡ ਚੋਂ ਬਰਾਬਰ ਕੋਈ ਭਿੜਿਆ?
ਹਾਂ, ਨਹੀਂ ਭਿੜਿਆ।
ਨਹੀਂ, ਆਸਾ ਪਿੰਡ ਚ ਹੈ ਹੀ ਨਹੀਂ, ਮੱਝ ਹੀ ਨਹੀਂ।
ਹਾਂ
ਠੀਕ ਹੈ। ਹੁਣ ਆਪਾਂ ਰੇਟ ਇਹਦਾ 3 ਲੱਖ ਕਰਤਾ, ਮਾਣ ਤਾਣ ਤਿੰਨ ਚੋਂ ਹੋ ਜਾਣਾ।
ਹਾਂਜੀ, ਮਾਨ ਤੇ ਹੋ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
75892 69486 86।
75892 69486। ਦੋਸਤੋ ਵੈਸੇ ਤਾਂ ਸੌਦਾ ਹੋ ਹੀ ਜਾਣਾ, ਮੈਨੂੰ ਉਮੀਦ ਹੈ ਵੀ ਆਪਣੇ ਚੈਨਲ ਤੇ ਜਿਹੜੇ ਪਿਆਰ ਕਰਦੇ ਨੇ, ਜਿਹੜਾ ਚੰਗੇ ਦੁੱਧ ਵਾਲਾ ਪਸ਼ੂ ਰੱਖਣਾ ਚਾਹੁੰਦੇ ਨੇ। ਤੇ ਦੂਜੀ ਗੱਲ, ਜੇ ਕੁਦਰਤੀ 19 21 ਹੁੰਦੀ ਹੈ, ਫਿਰ ਬਾਈ ਕਹਿੰਦਾ ਵੀ ਦੁੱਧ ਤੇ ਲਿਆ ਕੇ ਲੈਬ 'ਚ ਬਾਈ ਕਰਕੇ ਵੇਚਾਂਗੇ। 22 ਲੀਟਰ ਇਹਨੇ ਦੁੱਧ ਦਿੱਤਾ, ਮੰਨ ਲਓ 20 ਕਿਲੋ ਆਪਾਂ ਕਹਿ ਸਕਦੇ ਹਾਂ, 20 ਲਾ ਲਓ, 21 ਕਿਲੋ ਲਾ ਲਓ, ਕਿਉਂਕਿ 50 ਗ੍ਰਾਮ ਦਾ ਫਰਕ ਪੈ ਜਾਂਦਾ ਲੀਟਰ ਤੇ ਕਿਲੋ ਦਾ ਮਗਰ ਘੱਟੋ ਘੱਟ।
ਦਿੰਦੀਆਂ ਵੀ ਕੱਟੀਆਂ ਬਾਈ ਜੀ, ਰਵਾ ਦਿੰਦੀਆਂ ਕੱਟੀਆਂ, ਸਾਡੇ ਕੱਟਾਂ ਨਹੀਂ ਦਿੰਦੀ।
ਹਾਂਜੀ, ਦੰਦੀ ਕੱਟੀਆਂ। ਓਕੇ ਜੀ, ਓਕੇ ਓਕੇ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ ਤੇ ਲਾਈਕ ਕਮੈਂਟ ਕਰਦੇ ਨੇ।